ਨਵਰਾਤਰੇ ਵਾਸਤੇ ਇੱਕ ਤਾਂ ਵਰਾਇਟੀਆਂ ਨਮਕੀਨ ਦੇ ਵਿੱਚ ਬਣਾਈਆਂ ਨੇ, ਨਵਰਾਤਰੇ ਦੀ ਥਾਲੀ ਬਣਾਈ ਹੈ, ਪਲੱਸ ਨਵਰਾਤਰੇ ਦੇ ਪਕੌੜੇ ਨੇ, ਨਵਰਾਤਰੇ ਦੇ ਵਿੱਚ ਕੁਛ ਮਿਠਾਈਆਂ ਨੇ, ਪੇਠਾ ਵੈ, ਬਰਫੀ ਹੈ, ਕਲਾਕੰਦ, ਹੋਰ ਮੈਨੀ ਮੈਨੀ ਮੋਰ ਕਾਫੀ ਅਸੀਂ ਆਈਟਮਸ ਬਣਾਈਆਂ ਨੇ ਜਿਹੜੇ ਕਿ ਲੋਕੀ ਬਹੁਤ ਲਾਈਕ ਕਰ ਰਹੇ ਨੇ। ਕਾਫੀ ਆਈਟਮਾਂ ਜਿਹੜੀ ਹੈਗੀਆਂ ਮਾਡਲ ਟਾਊਨ ਨੇ, ਲੇਕਿਨ ਥਾਲੀ ਦਾ ਅਸੀਂ ਜਿਹੜਾ ਹੈਗਾ ਸਿਸਟਮ ਉਹ ਕਿਚਲੂ ਨਗਰ ਕੀਤਾ ਹੈਗਾ। ਨਵਰਾਤਰੇ ਦੇ ਵਿੱਚ ਮਿਠਾਈਆਂ ਦਾ ਅਸੀਂ ਇੱਕ ਤਾਂ ਘੀਏ ਦੀ ਬਰਫੀ ਬਣਾਈ ਹੈ, ਲੋਕੀ ਇਹਨੂੰ ਬਹੁਤ ਲਾਈਕ ਕਰ ਰਹੇ ਹੈ। ਜਿਹੜੇ ਵੀ ਆਈਟਮਾਂ ਦੇ ਅਸੀਂ ਟੇਸਟ ਬਣਾਏ ਨੇ, ਕਾਫੀ ਬੈਟਰ ਨੇ, ਹਰ ਪਰਸਨ ਨੇ ਉਹਨੂੰ ਐਪਰੀਸ਼ੀਏਟ ਕੀਤਾ ਹੈਗਾ।
ਜੀ।
ਲੁਧਿਆਣਾ ਵਾਸੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਡੀ ਦੁਕਾਨ 'ਤੇ ਵਿਜ਼ਿਟ ਕਰੋ, ਇੱਕ ਵਾਰੀ ਆਓ ਅਤੇ ਸਾਡੀਆਂ ਵਰਾਇਟੀਆਂ ਨੂੰ ਦੇਖੋ ਅਤੇ ਸਾਨੂੰ ਉਹਦੇ ਬਾਰੇ ਇਹ ਸੁਜੈਸ਼ਨ ਦਿਓ ਵੀ ਅਸੀਂ ਇਹ 'ਚ ਕੀ ਇੰਪਰੂਵਮੈਂਟ ਕਰ ਸਕਦੇ ਹਾਂ।
Jan Hetaishi, टी आर ਪੀ नहीं, भरोसा आपका।
ਮੈਂ ਪਹਿਲਾਂ ਆਪਣੇ ਜਿੰਨੇ ਵੀ ਸਾਡੇ ਕਸਟਮਰ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਨਵਰਾਤਰੇ ਦੀ ਸ਼ੁਭ ਕਾਮਨਾਵਾਂ ਉਹਨਾਂ ਨੂੰ ਦਿੰਦਾ ਵਾਂ। ਅਤੇ ਅਸੀਂ ਨਵਰਾਤਰੇ ਵਾਸਤੇ ਇੱਕ ਤਾਂ ਵਰਾਇਟੀਆਂ ਨਮਕੀਨ ਦੇ ਵਿੱਚ ਬਣਾਈਆਂ ਨੇ, ਜਿਹੜੇ ਕਿ ਅਸੀਂ ਤਕਰੀਬਨ ਡੋਰ ਟੂ ਡੋਰ ਹਰ ਕਰਿਆਨੇ ਵਾਲੇ ਕੋਲ ਤੁਹਾਨੂੰ ਮਿਲਣਗੀਆਂ, ਹਰ ਦੁਕਾਨਾਂ ਦੇ ਉੱਤੇ ਤੁਹਾਨੂੰ ਮਿਲਣਗੀਆਂ।
ਜੀ। ਜੀ।
ਉਸ ਤੋਂ ਇਲਾਵਾ ਅਸੀਂ ਆਪਣੀ ਸ਼ੋਪ ਦੇ ਉੱਤੇ ਨਵਰਾਤਰੇ ਦੀ ਥਾਲੀ ਬਣਾਈ ਹੈ, ਪਲੱਸ ਨਵਰਾਤਰੇ ਦੇ ਪਕੌੜੇ ਨੇ, ਨਵਰਾਤਰੇ ਦੇ ਵਿੱਚ ਕੁਛ ਮਿਠਾਈਆਂ ਨੇ, ਪੇਠਾ ਵੈ, ਬਰਫੀ ਹੈ, ਕਲਾਕੰਦ, ਹੋਰ ਮੈਨੀ ਮੈਨੀ ਮੋਰ ਕਾਫੀ ਅਸੀਂ ਆਈਟਮਸ ਬਣਾਈਆਂ ਨੇ ਜਿਹੜੇ ਕਿ ਲੋਕੀ ਬਹੁਤ ਲਾਈਕ ਕਰ ਰਹੇ ਨੇ।
ਜੀ। ਜੀ। ਜੀ।
ਕੱਲ੍ਹ ਸਾਡੇ ਕੋਲ ਕਾਫੀ ਕਸਟਮਰ ਆਏ ਜਿਨ੍ਹਾਂ ਨੇ ਇਸ ਚੀਜ਼ ਦੀ ਇਨਕੁਆਇਰੀਜ਼ ਲਿੱਤੀ ਵੀ ਕੀ ਕੀ ਬਣਾ ਰਹੇ ਨੇ, ਅਤੇ ਸਾਡੇ ਕੋਲੋਂ ਅਸੀਂ ਤਿਆਰੀ ਕੀਤੀ ਹੋਈ ਸੀ ਅਤੇ ਕਾਫੀ ਗਾਹਕ ਉਸ ਚੀਜ਼ਾਂ ਨੂੰ ਪਰਚੇਜ਼ ਵੀ ਕਰਕੇ ਲੈ ਕੇ ਗਏ ਨੇ।
ਜੀ। ਉਹ ਥਾਲੀ ਦੇ ਵਿੱਚ ਸਰ, ਜਿਵੇਂ ਦੱਸਿਆ ਤੁਸੀਂ, ਥਾਲੀ ਦੇ ਵਿੱਚ ਕੀ ਕੁਝ ਰਹੇਗਾ ਵਰਤ ਦੇ ਲਈ?
ਭਾਈ ਸਾਹਿਬ, ਥਾਲੀ 'ਚ ਅਸੀਂ ਕੱਟੂ ਦੀ ਉਹ ਜਿਹੜਾ
ਪੂਰੀ ਪੂਰੀ।
ਪੂੜੀ ਬਣਾਈ ਹੈਗੀ ਹੈ ਅਤੇ ਆਲੂ ਦੀ ਸਬਜ਼ੀ ਹੈ ਅਤੇ ਪਨੀਰ ਕੋਫਤਾ ਹੈਗਾ ਅਤੇ ਇੱਕ ਖਿਚੜੀ ਬਣਾਈ ਹੈ ਸਾਬੂਦਾਨੇ ਦੀ ਜਾਂ ਸਮਕ ਦੇ ਆਟੇ, ਸਮਕ ਦੇ ਚਾਵਲ ਦੀ, ਹਾਂਜੀ, ਜਿਹੜੀ ਕਿ ਬਹੁਤੀ ਲੋਕੀ ਲਾਈਕ ਕਰ ਰਹੇ ਨੇ ਅਤੇ ਬਹੁਤ ਹੀ ਵਧੀਆ ਬਿਹਤਰੀਨ ਟੇਸਟ ਹੈ।
ਜੀ। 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 ਸਾਬੂਦਾਨੇ। ਜੀ, ਸੁੱਖ ਦੀ। ਜੀ।
ਇਹ ਸਾਨੂੰ ਲੋਕਾਂ ਦੀ ਡਿਮਾਂਡ ਦੇ ਉੱਤੇ, ਸਾਡਾ ਕੋਈ ਵਿਊ ਨਹੀਂ ਸੀ, ਸਾਡਾ ਕੋਈ ਇੱਦਾਂ ਦਾ ਸੋਚ ਨਹੀਂ ਸੀ ਹੈਗੀ, ਲੇਕਿਨ ਕਾਫੀ ਜਿੰਨੇ ਵੀ ਸਾਡੇ ਕੋਲ ਕਲਾਇੰਟ ਆਉਂਦੇ ਨੇ ਉਹਨਾਂ ਨੂੰ ਸਾਨੂੰ ਬਈ ਇਸ ਕੋਲੋਂ ਕਿਹਾ ਵੀ ਯਾਰ ਤੁਸੀਂ ਇਹ ਚੀਜ਼ ਬਣਾਓ, ਅਤੇ ਸਾਨੂੰ ਉਹਨਾਂ ਦੀ ਰਾਏ ਬਹੁਤ ਅੱਛੀ ਲੱਗੀ ਅਤੇ ਅਸੀਂ ਉਹਨਾਂ ਦੇ ਰਾਏ ਦੇ ਮੁਤਾਬਕ ਹੀ ਕਰ ਰਹੇ ਹਾਂ।
ਸਰ ਇਹ ਜੀ। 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 ਜੀ।
ਬਾਕੀ ਸਾਡੇ ਜਿਹੜੇ LYALLPUR ਦੇ ਸ਼ੋਰੂਮ ਨੇ, ਦੋ ਸ਼ੋਰੂਮ ਨੇ, ਇੱਕ ਮਾਡਲ ਟਾਊਨ ਹੈ, ਇੱਕ ਕਿਚਲੂ ਨਗਰ ਹੈ।
ਜੀ। ਜੀ, ਇਹ ਦੋਨਾਂ ਪਾਸੇ ਹੀ ਅਵੇਲੇਬਲ ਰਹੇਗਾ ਸਰ?
ਮਾਡਲ ਟਾਊਨ ਦੇਖੋ ਜੀ, ਇੱਦਾਂ ਕਾਫੀ ਆਈਟਮਾਂ ਜਿਹੜੀ ਹੈਗੀ ਹੈ ਮਾਡਲ ਟਾਊਨ ਨੇ, ਲੇਕਿਨ ਥਾਲੀ ਦਾ ਅਸੀਂ ਜਿਹੜਾ ਹੈਗਾ ਸਿਸਟਮ ਉਹ ਕਿਚਲੂ ਨਗਰ ਕੀਤਾ ਹੈਗਾ।
ਜੀ। ਓਕੇ ਜੀ।
ਬਾਕੀ ਹੌਲੀ ਹੌਲੀ ਅਸੀਂ ਟਰਾਈ ਕਰਾਂਗੇ ਮਾਡਲ ਟਾਊਨ ਵੀ ਉੱਥੇ ਸੇਲ ਕਰੀਏ, ਅਤੇ ਹਜੇ ਫਿਲਹਾਲ ਜਿਹੜਾ ਹੈਗਾ ਕਿਚਲੂ ਨਗਰ ਹੈ।
ਜੀ। ਸਰ, ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਆਈਟਮਸ ਰਹਿਣਗੇ, ਇਹ ਪਰ ਡੇ ਚੇਂਜ ਵੀ ਹੋਣਗੀਆਂ ਜਾਂ ਇੱਕੋ ਹੀ ਆਈਟਮ ਰਹੇਗੀ ਫਿਲਹਾਲ?
ਨਹੀਂ, ਇੱਕੋ ਹੀ ਪੈਟਰਨ ਰਹੇਗਾ ਜੀ।
ਇੱਕੋ ਹੀ ਪੈਟਰਨ ਰਹੇਗਾ।
ਉਹਦੇ 'ਚ ਇਹ ਹੈਗਾ, ਅਗਲਾ ਕੁਛ ਸੋਚ ਕੇ ਆਵੇ, ਇੱਥੇ ਆ ਕੇ ਅਸੀਂ ਕੁਛ ਹੋਰ ਦੇਈਏ ਅਤੇ ਫਿਰ ਉਹ ਅਗਲੇ ਦਾ ਨਾ ਮੂਡ ਖਰਾਬ ਹੋ ਜਾਂਦਾ, ਯਾਰ ਮੈਂ ਕੁਛ ਤੁਹਾਡੀ ਇਹ ਫੇਵਰੇਟ ਮੇਰੀ ਆਈਟਮ ਸੀ, ਮੈਂ ਉਹ ਖਾਣੀ ਹੈ ਅਤੇ ਉਹ ਮੈਨੂੰ ਅਵੇਲੇਬਲ ਨਹੀਂ ਹੋਈ, ਨਹੀਂ ਯਾਰ ਮੈਂ ਉਹ ਲੈਣੀ ਹੈ।
ਜੀ। ਓਕੇ। ਜੀ। ਜੀ।
ਉਹਦੇ ਕਰਕੇ ਫਿਰ ਅਸੀਂ ਜੋ ਵੀ ਚੀਜ਼ ਬਣਾਵਾਂਗੇ ਸਿਮਲਰ, ਸਾਰੇ ਨਵਰਾਤਰੇ ਇੱਕੋ ਜਿਹੀ ਚੱਲੇਗੀ।
ਸੋ ਮਿਠਾਈਆਂ ਦੇ ਵਿੱਚ LYALLPUR ਦਾ ਕੋਈ ਮੁਕਾਬਲਾ ਨਹੀਂ ਹੈ, ਅਤੇ ਮਿਠਾਈਆਂ ਦੇ ਵਿੱਚ ਕੀ ਕੁਝ ਵਰਤ ਲਈ ਲੈ ਕੇ ਆਏ?
ਨਵਰਾਤਰੇ ਦੇ ਵਿੱਚ ਮਿਠਾਈਆਂ ਦਾ ਅਸੀਂ ਇੱਕ ਤਾਂ ਘੀਏ ਦੀ ਬਰਫੀ ਬਣਾਈ ਹੈ, ਵੀ ਬਹੁਤ ਹੀ ਟੇਸਟੀ ਹੈ, ਲੋਕ ਇਹਨੂੰ ਬਹੁਤ ਲਾਈਕ ਕਰ ਰਹੇ ਹੈ।
ਜੀ। ਜੀ।
ਬਾਕੀ ਕਲਾਕੰਦ ਹੈ, ਬਰਫੀ ਹੈ, ਛੈਣਾ ਮੁਰਗੀ ਹੈ, ਵੀ ਕਾਫੀ ਬੰਗਾਲੀ ਰਸਗੁੱਲਾ, ਰਸਮਲਾਈ, ਕਾਫੀ ਆਈਟਮਾਂ ਨਵਰਾਤਰ ਰਿਲੇਟਡ ਹੈਗੀ ਹੈ ਅਤੇ ਉਹ ਲੋਕ ਆ ਕੇ ਇੰਜੋਏ ਕਰ ਰਹੇ ਹੈ।
ਜੀ। ਸੋ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ?
ਲੁਧਿਆਣਾ ਵਾਸੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਡੀ ਦੁਕਾਨ 'ਤੇ ਵਿਜ਼ਿਟ ਕਰੋ, ਇੱਕ ਵਾਰੀ ਆਓ ਅਤੇ ਸਾਡੀਆਂ ਵਰਾਇਟੀਆਂ ਨੂੰ ਦੇਖੋ ਅਤੇ ਸਾਨੂੰ ਉਹਦੇ ਬਾਰੇ ਇਹ ਸੁਜੈਸ਼ਨ ਦਿਓ ਵੀ ਅਸ ਵੀ ਅਸੀਂ ਇਹ 'ਚ ਕੀ ਇੰਪਰੂਵਮੈਂਟ ਕਰ ਸਕਦੇ ਹਾਂ।
ਜੀ, ਕੀ ਕੁਝ ਇੰਪਰੂਵਮੈਂਟ ਕਰ ਸਕਦੇ?
ਵੈਸੇ ਤਾਂ ਜੋ ਬਣਾਇਆ ਐਜ਼ ਏ ਬਹੁਤ ਗੁੱਡ ਬਣਾਇਆ, ਔਰ ਜਿਹੜੇ ਵੀ ਆਈਟਮਾਂ ਦੇ ਅਸੀਂ ਟੇਸਟ ਬਣਾਏ ਨੇ ਕਾਫੀ ਬੈਟਰ ਨੇ, ਅਤੇ ਅਸੀਂ ਆਪਣੇ ਦੋ ਚਾਰ ਸੱਜਣਾ ਮਿੱਤਰਾਂ ਨੂੰ ਵੀ ਚੈੱਕ ਕਰਾਏ ਹੈ, ਹਰ ਪਰਸਨ ਨੇ ਉਹਨੂੰ ਐਪਰੀਸ਼ੀਏਟ ਕੀਤਾ ਹੈਗਾ ਅਤੇ ਬਹੁਤ ਹੀ ਵਧੀਆ ਹੈਗਾ।
ਜੀ। ਜੀ। ਜੀ।
ਬਾਕੀ ਸਾਡੇ ਦੋ ਹੀ ਆਊਟਲੈਟ ਨੇ, ਇੱਕ ਮਾਡਲ ਟਾਊਨ ਅਤੇ ਇੱਕ ਕਿਚਲੂ ਨਗਰ।
ਠੀਕ।
LYALLPUR ਦਾ ਇਸ ਤੋਂ ਇਲਾਵਾ ਕੋਈ ਸ਼ੋਰੂਮ ਨਹੀਂ ਹੈਗਾ ਲੁਧਿਆਣੇ 'ਚ, ਮੇਨ ਮਾਡਲ ਟਾਊਨ ਅਤੇ ਕਿਚਲੂ ਨਗਰ।
ਠੀਕ।
ਅਸੀਂ ਨਵਰਾਤਰੇ ਵਾਸਤੇ ਇੱਕ ਤਾਂ ਵਰਾਇਟੀਆਂ ਨਮਕੀਨ ਦੇ ਵਿੱਚ ਬਣਾਈਆਂ ਨੇ।